ਹੁਣ ਜੋ ਕੁਝ ਕੀਤਾ ਜਾ ਰਿਹਾ ਉਹਦੇ ਵਿੱਚ ਕੀ ਹੈ ਕਿ ਜਿਹੜੀ ਕੰਟਰੈਕਟ ਫਾਰਮਿੰਗ ਹੋਣੀ ਹੈ, ਉਹਦੇ ਵਿੱਚ ਸਾਰੀਆਂ ਹੀ ਸ਼ਰਤਾਂ ਉਹਨਾਂ ਦੇ ਪੱਖ ਦੀਆਂ।
ਜੀ,
ਕਿਸਾਨ ਉਸ ਇੱਕ ਐਗਰੀਮੈਂਟ ਕਰਨ ਤੋਂ ਬਾਅਦ ਆਪਣੀ ਮਰਜ਼ੀ ਨਹੀਂ ਕਰ ਸਕਦਾ।
ਜੀ।
ਉਹਦੀ ਫਸਲ ਖਰਾਬ ਨਿਕਲੀ, ਕੰਪਨੀ ਨੇ ਚੁੱਕਣੀ ਨਹੀਂ, ਉਹਦੇ ਪੇਟੇ ਪੈ ਜਾਣੀ ਹੈ। ਫਸਲ ਵੀ ਕਿਹੜੀ ਬੀਜਣੀ ਆ, ਕੰਪਨੀ ਦੱਸੇਗੀ, ਕਿਉਂਕਿ ਕੰਪਨੀ ਕੋਲ ਜ਼ਮੀਨ ਲੀਜ਼ ਤੇ ਦੇਤੀ ਹੈ।
ਜੀ।
ਜ਼ਮੀਨ ਤੁਹਾਡੀ ਆ, ਲੀਜ਼ ਤੇ ਦੇਣ ਤੋਂ ਬਾਅਦ ਉਸੇ ਜ਼ਮੀਨ ਦੇ ਉੱਤੇ ਕੰਪਨੀ ਕਰਜ਼ਾ ਲੈ ਸਕਦੀ ਹੈ। ਐਗਰੀਮੈਂਟ ਦੀਆਂ ਸ਼ਰਤਾਂ ਇਹ ਕਹਿੰਦੀਆਂ ਕਿ ਤੁਸੀਂ ਐਗਰੀਮੈਂਟ ਰੱਦ ਨਹੀਂ ਕਰ ਸਕਦੇ ਤੇ ਕੰਪਨੀ ਚਾਹੇ ਤੇ ਚੁਟਕੀ ਮਾਰ ਕੇ ਰੱਦ ਕਰ ਸਕਦੀ ਹੈ।
ਜੀ।
ਅੱਜ ਤੁਹਾਡੀ ਜ਼ਮੀਨ ਕੰਪਨੀ ਨੇ ਲਈ ਲੀਜ਼ ਤੇ, ਕੰਟਰੈਕਟ ਹੋ ਗਿਆ, ਇੱਕ ਮਹੀਨੇ ਬਾਅਦ ਕੰਪਨੀ ਨੇ ਉਹਦੇ ਉੱਤੇ ਕਰਜ਼ਾ ਲੈ ਲਿਆ, ਛੇ ਮਹੀਨੇ ਬਾਅਦ ਕੰਪਨੀ ਨੇ ਐਗਰੀਮੈਂਟ ਰੱਦ ਕਰਤਾ। ਤੁਸੀਂ ਖੇਤਾਂ 'ਚ ਵੜਨ ਲੱਗੋਗੇ, ਬੈਂਕ ਆਖੂਗੀ ਨੋ, ਇਹ ਜ਼ਮੀਨ ਸਾਡੀ ਹੈ ਇਹਦੇ ਬਦਲੇ ਕੰਪਨੀ ਕਰਜ਼ਾ ਦੇ ਗਈ ਆ, ਲੈ ਗਈ ਆ, ਤੁਸੀਂ ਪੈਸੇ ਮੋੜੋ ਤੇ ਲੈ ਜਾਓ।
ਜੀ।
ਤੁਹਾਡੀ ਜ਼ਮੀਨ ਦੇ ਉੱਤੇ ਕਰਜ਼ਾ ਕੰਪਨੀ ਲਵੇਗੀ, ਮੋੜਨਾ ਤੁਹਾਨੂੰ ਪਵੇਗਾ।
ਜੀ।
ਇੱਕ ਪੰਜਾਬੀ ਦਾ ਮੁਹਾਵਰਾ ਸੁਣਿਆ, ਬੜਾ ਭੈੜਾ ਜਿਹਾ, ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ। ਅਸੀਂ ਉਸ ਹਾਲਤ ਵਿੱਚ ਫਸ ਜਾਵਾਂਗੇ।